ਥੋੜਾ ਬਹੁਤ ਇਕੱਠ ਕੱਟ ਹੋਵੇ, ਕੋਈ ਸ਼ੁਰੂਆਤ ਕਰ ਲੈਣੀ ਚਾਹੀਦੀ ਹੈ ਨਾ, ਸ਼ੁਰੂ ਕਰੋ।
ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ। ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ। ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ।
ਜਾਮਨੀ ਗੋਮਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੱਤੇਗਾ ਵੀ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ।
ਜਿੱਤੇ
ਵਾਲਾ ਜਿੱਤੇਗਾ।
ਗਊਸ਼ਾਲਾ ਰੋਡ, ਬਾਂਸਾਲਾ ਬਾਜ਼ਾਰ, ਸਰਾਏ ਰੋਡ, ਸਾਰੇ ਜਿਹੜੇ ਸ਼ਹਿਰ ਦੇ ਮੇਨ ਰੋਡ ਹੈਗੇ ਆ, ਉਹਨਾਂ ਤੋਂ ਗੁਜ਼ਰਦਾ ਹੋਇਆ ਜਿਹੜਾ ਆ ਉਹ ਮੈਡਮ ਜਾਮਨੀ ਗੋਮਰ ਜੀ ਲਈ ਔਰ ਕਾਂਗਰਸ ਪਾਰਟੀ ਲਈ ਜਿਹੜਾ ਆ ਉਹ ਵੋਟ ਦੀ ਮੰਗ ਕਰੇਗਾ। ਔਰ ਜੋ ਦੇਸ਼ ਦੇ ਹਾਲਾਤ ਹੈ, ਜੋ ਇਹ ਮੋਦੀ ਸਰਕਾਰ ਜਿਹੜੀ ਹੈ ਸੰਵਿਧਾਨ ਨੂੰ ਬਦਲਣ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਅੱਜ ਉਹਨਾਂ ਨੂੰ ਪਹਿਲੇ ਛੇ ਚਰਨਾਂ ਦੇ ਵੋਟ ਹੋਣ ਤੋਂ ਬਾਅਦ ਇਹ ਪਤਾ ਲੱਗ ਗਿਆ ਕਿ ਉਹ ਇਸ ਵੇਲੇ ਜਿਹੜੇ ਆ ਉਹ ਦੋ ਸੌ ਤੋਂ ਪਾਰ ਵੀ ਨਹੀਂ ਹੋ ਰਿਹਾ, ਜਿਹੜੇ ਚਾਰ ਸੌ ਦਾ ਨਾਅਰਾ ਲਾ ਰਹੇ ਸੀ। ਸੋ ਅਸੀਂ ਇੱਕ ਵਾਰ ਫੇਰ ਸਾਰੇ ਸੂਝਵਾਨ ਵੋਟਰ ਜਿਹੜੇ ਆ ਵਿਧਾਨ ਸਭਾ ਹਲਕਾ ਫਗਵਾੜੇ ਦੇ, ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾ ਕੇ, ਸਪੋਰਟ ਕਰਕੇ ਮੈਡਮ ਜਾਮਨੀ ਗੋਮਰ ਜੀ ਨੂੰ ਜਿਹੜਾ ਕਾਮਯਾਬ ਕਰੋ, ਜੋ ਕਿ ਪੜ੍ਹੇ ਲਿਖੇ ਇਮਾਨਦਾਰ ਕੈਂਡੀਡੇਟ ਹੈਗੇ ਆ। ਔਰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਦਾ ਤੁਸੀਂ ਕਾਰਜਸ਼ੈਲੀ ਨੂੰ ਬੜੇ ਅੱਛੇ ਤਰੀਕੇ ਨਾਲ ਪਿਛਲੇ ਚਾਰ ਸਾਲ ਤੋਂ ਦੇਖ ਰਹੇ ਆ ਕਿ ਉਹ ਜਿਹੜਾ ਆ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਕਾਂਗਰਸ ਦੇ ਨੁਮਾਇੰਦੇ ਹੋਣ ਦੇ ਬਾਵਜੂਦ ਵੀ ਜੇ ਸਾਰੇ ਹਲਕੇ ਵਿਧਾਨ ਸਭਾ ਦਾ ਵਿਕਾਸ ਜਿਹੜਾ ਆ ਉਹ ਨਿਰਪੱਖ ਤੌਰ ਤੇ ਕਰ ਰਹੇ ਆ। ਇਹਦੇ ਲਈ ਤੁਸੀਂ ਸਾਰੇ ਜਾਣਦੇ ਆ ਕਿ ਜਦੋਂ ਤੋਂ ਐਮਐਲਏ ਬਣੇ ਆ, ਖਾਸ ਕਰਕੇ ਜਿੰਨਾ ਵੀ ਫਗਵਾੜਾ ਵਿਧਾਨ ਸਭਾ ਨਾਲ ਰੂਰਲ ਏਰੀਆ ਲੱਗਿਆ ਸੀ, ਸਲਮ ਏਰੀਏ ਸੀਗੇ, ਪੀਪਾ ਰੰਗੀ, ਸ਼ਿਵਪੁਰੀ, ਗੋਬਿੰਦਪੁਰਾ, ਹੋਰ ਜਿੰਨੇ ਵੀ ਹਾਜੀਪੁਰਾ, ਸਿਟੀ ਹਾਟ ਦੀ ਬੈਕ ਸਾਈਡ, ਜਿਹੜਾ ਕਿਹਦਾ ਮੈਂ ਨਾਂ ਲਵਾਂ ਏਰੀਏ ਦਾ, ਤੁਸੀਂ ਦੇਖਿਆ ਇਹਨਾਂ ਨੇ ਕਿੰਨਾ ਵਿਕਾਸ ਪਾਇਆ, ਉੱਥੋਂ ਨਰਕ ਕੱਢਿਆ। ਔਰ ਜਦ ਦੀ ਇਹ ਆਪ ਸਰਕਾਰ ਆਈ ਆ, ਮੈਂ ਸਮਝਦਾ ਕਿ ਇੱਕ ਇੱਟ ਵੀ ਇਹਨਾਂ ਨੇ ਕਿਸੇ ਏਰੀਏ 'ਚ ਨਹੀਂ ਲਾਈ। ਸੋ ਇਹਨਾਂ ਨੂੰ ਨਕਾਰਦੇ ਹੋਏ ਔਰ ਭਾਜਪਾ ਦੀ ਜਿਹੜੀ ਕਿਸਾਨ ਵਿਰੋਧੀ ਨੀਤੀ ਆ, ਕਿਉਂਕਿ ਕਿਸ- ਜਿਹੜਾ ਪੰਜਾਬ ਦਾ ਸੂਬਾ ਕਿਸਾਨੀ ਸੂਬਾ ਆ, ਜੇ ਸਾਡਾ ਕਿਸਾਨ ਖੁਸ਼ਹਾਲ ਨਹੀਂ ਤਾਂ ਅਸੀਂ ਵੀ ਖੁਸ਼ਹਾਲ ਨਹੀਂ, ਸਾਡਾ ਕਾਰੋਬਾਰ ਵੀ ਖੁਸ਼ਹਾਲ ਨਹੀਂ। ਜੋ ਇਹਨਾਂ ਨੇ ਕਿਸਾਨਾਂ ਨਾਲ ਪਿੱਛੇ ਸਵਾ ਸਾਲ ਕੀਤਾ ਤੇ ਹੁਣ ਚਾਰ ਮਹੀਨੇ ਤੋਂ ਕਰ ਰਹੇ ਆ, ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ। ਪਹਿਲੇ ਸਾਢੇ ਸੱਤ ਸੌ ਕਿਸਾਨ ਦੀ ਜਿਹੜੀ ਹੈ ਮੌਤ ਹੋਈ, ਸ਼ਹੀਦੀ ਹੋਈ ਉੱਥੇ, ਹੁਣ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਫੱਟੜ ਕੀਤਾ ਗਿਆ। ਨਾ ਤਾਂ ਉੱਥੇ ਪ- ਪੰਜਾਬ ਸਰਕਾਰ ਨੇ ਕੋਈ ਐਕਸ਼ਨ ਲਿਆ, ਉਲਟਾ ਜ਼ੀਰੋ ਜਿਹੜੀ ਐਫ ਆਰ ਆਈ ਦਰਜ ਕੀਤੀ ਹੈ। ਜ਼ੀਰੋ ਐਫ ਆਈ ਦਾ ਮਤਲਬ ਹੁੰਦਾ ਆ ਕਿ ਕਿਸੇ ਦਾ ਵੀ ਕੋਈ ਨਾਂ ਨਹੀਂ। ਤੁਸੀਂ ਇਹ ਦੱਸੋ ਕਿੱਥੇ ਲਿਖਿਆ ਆ ਕਿ ਪੁਲਿਸ ਪਛਾਣੀ ਨਹੀਂ ਜਾਂਦੀ? ਪੁਲਿਸ ਦਾ ਤਾਂ ਨਾਂ ਹਮੇਸ਼ਾ ਪਤਾ ਹੁੰਦਾ, ਹਰ ਬੰਦੇ ਨੂੰ ਪਤਾ ਕਿਹੜੇ ਬੰਦੇ ਦੀ ਡਿਊਟੀ ਆ, ਕਿੱਥੇ ਆ, ਕਿਹੜੇ ਪੁਆਇੰਟ ਤੇ ਆ। ਤੇ ਇਹਨਾਂ ਨੇ ਜ਼ੀਰੋ ਐਫ ਆਈ ਆਰ ਦਰਜ ਕਰਕੇ ਆਪ ਸਰਕਾਰ ਨੇ ਵੀ ਕਿਸਾਨ ਵਿਰੋਧੀ ਆਪਣਾ ਚਿਹਰਾ ਨੰਗਾ ਕੀਤਾ। ਭਾਜਪਾ ਤਾਂ ਪਹਿਲੇ ਤੋਂ ਹੀ ਜਿਹੜਾ ਆ ਉਹ ਕਿਸਾਨ ਵਿਰੋਧੀ ਆ, ਪੰਜਾਬ ਵਿਰੋਧੀ ਆ। ਸੋ ਮੈਂ ਇੱਕ ਵਾਰ ਫੇਰ ਹਲਕਾ ਵਿਧਾਇਕ ਸਾਹਿਬ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਔਰ ਸਮੂਹ ਕਾਂਗਰਸ ਦੇ ਅਹੁਦੇਦਾਰ ਸਾਹਿਬਾਨ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਹਲਕਾ ਵਿਧਾਨ ਸਭਾ ਦੇ ਵੋਟਰ ਸਾਹਿਬਾਨਾਂ ਨੂੰ ਕਿ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਤਿੰਨ ਨੰਬਰ ਦਾ ਬਟਨ ਦਬਾ ਕੇ ਪੰਜੇ ਦਾ ਤਿੰਨ ਤਰੀਕ ਪਹਿਲੀ ਤਰੀਕ ਨੂੰ ਜਿਹੜਾ ਉਹ ਮੈਡਮ ਜਾਮਨੀ ਗੋਮਰ ਜੀ ਨੂੰ ਵੱਡੇ ਬਹੁਮਤ ਨਾਲ ਜਿਤਾਉਣ। ਬਹੁਤ ਬਹੁਤ ਧੰਨਵਾਦ।
ਰਾਜਾ ਸੋਢੀ ਜੀ ਦਾ ਆਉਣ ਦਾ ਇੱਥੇ ਬਹੁਤ।
ਕਰਾਂ ਸਾਡਾ ਵੱਡਾ ਵੀਰ ਬਲਵੀਰ ਆਇਆ ਸੋਢੀ ਜੀ, ਰਾਣੀ ਜੀ, ਮੈਡਮ ਧੀਰ ਜੀ ਬਹੁਤ ਵੱਡਾ ਜਥਾ ਲੈ ਕੇ ਆਏ ਆ। ਮਾਤਾ ਜੀ ਸਾਡੇ ਮਾਤਾ ਮਲਕੀਤ ਕੌਰ ਜੀ ਔਰ ਪੂਰੀ ਰਾਣੀ ਰੂਪ ਤੋਂ ਬਲਾਕ ਸੰਮਤੀ ਮੈਂਬਰ ਮਨੀਸ਼ ਪ੍ਰਭਾਕਰ ਜੀ ਬਲਾਕ ਪ੍ਰਧਾਨ ਬਣ ਕੁੰਦਰ ਨਿਸ਼ਚਲ ਜੀ, ਸੰਜੀਵਨ ਲਤਾ ਜੀ, ਮਨਾਕਸ਼ੀ ਵਰਮਾ ਜੀ ਫਿਰ ਇੱਕ ਦੁਬਾਰਾ ਆਪਣਾ ਵੱਡਾ ਜਥਾ ਲੈ ਕੇ ਸਾਡੇ ਹਾਜ਼ਰ ਹੋਏ ਆ। Welcome ਕਰਦੇ ਅਸੀਂ ਇਹਨਾਂ ਸਾਰੀਆਂ ਆਪਣੀਆਂ ਮਹਿਲਾ ਕਾਂਗਰਸ ਨੇਤਰੀ ਦਾ। ਇਹਨਾਂ ਨੇ ਦੁਬਾਰਾ ਅੱਜ ਫੇਰ ਜਿਹੜੀ ਰੈਲੀ ਕੀਤੀ ਸੀ ਸਿੱਧੂ ਸਾਹਿਬ ਵਾਲੀ, ਉਹਦੀ ਯਾਦ ਦਵਾਤੀ। ਉਸ ਵੇਲੇ ਸਾਡਾ ਮਹਿਲਾਵਾਂ ਨੇ ਇਸੇ ਤਰ੍ਹਾਂ ਸਾਥ ਦਿੱਤਾ ਸੀ ਔਰ ਮੈਂ ਸਮਝਦਾ ਉਸ ਰੈਲੀ ਦੀ ਬਦੌਲਤ ਹੀ ਧਾਲੀਵਾਲ ਸਾਹਿਬ ਜਿੱਤੇ ਸੀ। ਪਲਾਈ ਤੋਂ ਵੀ ਸਾਡਾ ਵੀਰ ਆਇਆ, ਧੀਮਾਨ ਸਾਹਿਬ ਸਾਡੇ ਚ ਆਏ ਆ, ਹੈਪੀ ਜੀ ਆਏ ਪਲਾਈ ਤੋਂ, ਜਿਹਦੀ ਬਦੌਲਤ ਕਾਂਗਰਸ ਪਾਰਟੀ ਨੇ ਉਹਨੂੰ ਜਿਹੜਾ ਜੂਥ ਦਾ ਪ੍ਰਧਾਨ ਦਾ ਇਲੈਕਸ਼ਨ ਲੜਾਇਆ ਔਰ ਉਹ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ। ਉੱਧਰ ਰਣਜੀਤ ਭਗਤਪੁਰੇ ਤੋਂ ਆਪਣੇ ਜਥੇ ਨਾਲ ਸਾਰਿਆਂ ਨੂੰ ਬੇਨਤੀ ਆ, ਧਾਲੀਵਾਲ ਸਾਹਿਬ ਕਹਿੰਦੇ ਵੀ ਡਰੋਨ ਚੱਲ ਰਿਹਾ, ਕਮਲ ਦੀ ਤੇ ਸੌਰਵ ਦੀ ਜਿਹੜੀ ਟੀਮ ਹੈ। ਮੈਂ ਮਗਰ ਜਿੰਨੇ ਮੇਰੇ ਸਾਥੀ ਆ ਇੱਧਰ ਖੜੇ ਆ, ਪਲੀਜ਼ ਇੱਧਰ ਆ ਜਾਓ। ਮੇਰਾ ਵੀਸੀ ਵਰਮਾ ਜੀ, ਸੰਜੀਵਨ ਲਤਾ ਜੀ, ਮੈਡਮ ਧੀ ਜੀ, ਸੰਗੀਤਾ ਧੀ ਜੀ ਜ਼ਿਲ੍ਹਾ ਪ੍ਰਧਾਨ, ਰਾਣੀ ਜੀ, ਸਾਡੇ ਲੋਕ ਨੇ ਸਾਰੇ ਆਪਣੇ ਜਿਹੜੇ ਲੇਡੀਜ਼ ਨੂੰ ਇੱਥੇ ਰੋਕ ਲਓ ਇੱਕ ਮਿੰਟ ਲਈ। ਕਿਸ਼ੋਰ ਕਾਲ ਜੀ ਤੁਸੀਂ ਅੱਗੇ, ਲੇਡੀ ਪਲੀਜ਼ ਇੱਥੇ ਰੁਕ ਜਾਓ ਇੱਕ ਮਿੰਟ ਲਈ, ਇੱਕ ਮਿੰਟ ਲਈ ਜਾਓ। ਇਸ਼ਾਨ, ਇਸ਼ਾਨ ਜੀ, ਇਸ਼ਾਨ ਜੀ, ਇਸ਼ਾਨ ਕੁੰਦਰਾ ਜੀ, ਆਪਣੇ ਸਾਰੇ ਯੂਥ ਦੀ ਟੀਮ ਨੂੰ ਲੈ ਕੇ ਆਓ। ਲੇਡੀਜ਼ ਤੋਂ ਅੱਗੇ ਤੁਸੀਂ ਮਗਰ ਲੱਗਣਾ। ਚਲੋ ਯੂਥ ਦੇ ਜਿਹੜੇ ਲੇਡੀਜ਼ ਵਿੰਗ ਤੋਂ ਬਾਅਦ ਯੂਥ ਵਾਲੇ ਆਉਣਗੇ। ਲ- ਮੇਰੇ ਲੇਡੀਜ਼ ਨੂੰ ਬੇਨਤੀ ਹੈ, ਚਲੋ ਜੀ ਅੱਗੇ ਨਿਕਲੋ, ਆ ਜਾਓ ਜੀ, ਆ ਜਾਓ। Welcome ਸਾਰੀ ਲੇਡੀਜ਼ ਦਾ। Hello, Indian National Congress, Indian National Congress, Indian National Congress, Sardar Balwinder Singh Dhaliwal, Sardar Balwinder Singh Dhaliwal, ਮਹਿਲਾ ਮੋਰਚਾ, ਮਹਿਲਾ ਮੋਰਚਾ, ਮਹਿਲਾ ਮੋਰਚਾ, ਯੂਥ ਕਾਂਗਰਸ, ਯੂਥ ਕਾਂਗਰਸ,
वालों की मेहनत में रंग लाए, भागीदारी का हर एक को अपनाए, पांच न्याय का परचम अपना गली गली लहराए। हम जुड़े और जुड़ जाएंगे जब पाएंगे न्याय, हम तीन रंग लहराएंगे जब पाएंगे न्याय। हम हम जुड़े और जुड़ जाएंगे जब पाएंगे न्याय, हम तीन रंग लहराएंगे जब पाएंगे न्याय। हम जन जन की बातें एक मन की बात के नीचे दबे नहीं, भारत माँ के।
किसानों के हक में जुड़े हम रहेंगे, हर एक की तरक्की करेंगे। आबादी है आधी पर हम पूरा रखते हैं, घर भी चलाते, कमाई भी करते हैं। भरोसा अंदाज बदल देगा, गैस के हम साथ हैं तो हाथ ये हालात बदल देगा। हम साथ हैं तो हाथ ये
ਹੋ ਗਈ ਹੋ ਗਈ,
ਖਿੱਚ ਲਾ ਹੁਣ ਚੰਗੀ ਤਰ੍ਹਾਂ।
ਆਜੋ।
ਠੀਕ ਆ।
ਸਾਈਡ ਤੇ ਜਗ੍ਹਾ ਬਣਾਇਓ।
ਮਾੜੇ ਮਾੜੇ।
ਪੈ ਜਾਵੇ, ਕਿੰਨਾ ਮਰਜ਼ੀ ਆਪਾਂ ਬਿਮਾਰ ਹੋਈਏ, ਕਿੰਨੇ ਮਰਜ਼ੀ ਆਪਾਂ ਕੁਝ ਵੀ ਗੱਲ ਹੋਵੇ, ਕੋਈ ਵੀ ਰੀਜ਼ਨ ਹੋਵੇ, ਪਰ ਆਪਾਂ ਆਪਣੀ ਵੋਟ ਆਪਣੇ ਪਰਿਵਾਰ ਦੀ ਅਤੇ ਜਿੰਨੇ ਵੀ ਦੂਸਰੇ ਜਿਹੜੇ ਵੋਟਰਸ ਹੈਗੇ ਆ, ਕਈ ਸਾਡੇ ਵਰਗੇ ਵੀ ਹੈਗੇ ਆ, ਗਰਮੀ ਦਾ ਮੌਸਮ ਦੇਖ ਕੇ ਅਸੀਂ ਕਹਿੰਦੇ ਯਾਰ ਛੱਡੋ, ਕੀ ਪਾਉਣੀ ਹੈ ਵੋਟ, ਛੱਡ ਦੋ ਇੱਕ ਘੰਟੇ। ਇਸ ਕਰਕੇ ਮੈਂ ਸਾਰੇ ਹੀ ਜਿੰਨੇ ਵੀ ਆਪਣੇ ਕੋਈ ਜਾਣ ਪਛਾਣ ਦੇ, ਕੋਈ ਰਿਸ਼ਤੇਦਾਰ, ਕੋਈ ਦੋਸਤ, ਸਾਰੇ ਹੀ ਹੁਸ਼ਿਆਰਪੁਰ ਹਲਕੇ ਵਿੱਚ ਆਪਣੇ ਕੋਈ ਹੋਣ, ਉਹਨਾਂ ਨੂੰ ਵੀ ਪ੍ਰੇਰਨਾ ਕਰਨੀ ਹੈਗੀ ਹੈ ਕਿ ਤੁਸੀਂ ਜਿਹੜੀ ਵੋਟ ਪਾਉਣੀ ਹੈ, ਇਹਦੇ ਵਿੱਚ ਜਿਹੜੇ ਦੋ ਦਿਨ ਹੈ, ਇਹ ਰਾਤ ਦਿਨ ਹੈਗੇ ਨੇ। ਅੱਜ ਦੀ ਜਿਹੜੀ ਤੁਸੀਂ ਇਹਨਾਂ ਦਿਖਾਤਾ ਸਾਰਾ ਫਗਵਾੜਾ ਵਾਸੀਆਂ ਨੂੰ ਕਿ ਇਹ ਜਿਹੜੀ ਕਾਂਗਰਸ ਹੈ, ਇਹਨੇ ਕਿਸੇ ਨੂੰ ਨੇੜੇ ਨਹੀਂ ਲੱਗਣ ਦੇਣਾ। ਬੇਸ਼ੱਕ ਜਿੰਨਾ ਪ੍ਰਚਾਰ ਹੋਵੇ, ਚਾਰ ਤਰੀਕ ਨੂੰ ਬੱਲੇ ਬੱਲੇ ਹੋ ਜਾਣੇ ਆ। ਗੁਰੂ ਮਹਾਰਾਜ ਦੇ ਇੱਥੇ ਚਰਨਾਂ 'ਚ ਬੈਠੇ ਆ ਔਰ ਉਸ ਦਿਨ ਸਾਰੇ ਖੁਸ਼ੀਆਂ ਨਾਲ ਭੰਗੜੇ ਪਾਵਾਂਗੇ। ਇੱਕ ਵਾਰੀ ਫੇਰ ਮੈਂ ਆਪ ਸਭ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਹਲਕਾ ਵਿਧਾਇਕ ਸਾਹਿਬ ਬਲਵਿੰਦਰ ਸਿੰਘ ਜੀ ਧਾਲੀਵਾਲ। ਹੁਣ ਮੈਡਮ ਜਾਮਨੀ ਗੋਮਰ ਜੀ ਆਪ ਸਭ ਦਾ ਧੰਨਵਾਦ ਕਰਨਗੇ ਤੇ ਵੋਟ ਲਈ ਬੇਨਤੀ ਕਰਨਗੇ। ਮੈਡਮ ਜਾਮਨੀ ਗੋਮਰ, ਮੈਡਮ ਜਾਮਨੀ ਗੋਮਰ।
ਸਾਰਿਆਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਗਿਣਤੀ ਤੇ ਤੁਸੀਂ ਆਏ ਹੋ ਇੱਥੇ, ਮੈਂ ਹੁਸ਼ਿਆਰਪੁਰ ਹੁਣੀ ਇੱਕ ਰੋਡ ਸ਼ੋਅ ਕਰਕੇ ਆਈ ਹਾਂ, ਉਹ ਵੀ ਪੈਦਲ ਰੋਡ ਸ਼ੋਅ ਕੀਤਾ ਤਾਂ ਮੈਨੂੰ ਲੱਗ ਰਿਹਾ ਸੀ ਕਿ ਵੀ ਜੇ ਫਗਵਾੜੇ ਜਾ ਕੇ ਵੀ ਪੈਦਲ ਰੋਡ ਸ਼ੋਅ ਹੋਇਆ ਤਾਂ ਪਤਾ ਨਹੀਂ ਮੇਰੇ ਕੋਲ ਚੱਲਿਆ ਜਾਣਾ ਵੀ ਹੈ ਕਿ ਨਹੀਂ। ਬਟ ਤੁਹਾਡਾ ਸਾਰਿਆਂ ਦਾ ਇੰਨਾ ਜੋਸ਼ ਦੇਖ ਕੇ, ਯਕੀਨ ਮੰਨੋ, ਮੈਨੂੰ ਇੱਕ ਸੈਕਿੰਡ ਲਈ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਮੈਂ ਕਿੰਨੇ ਕਿਲੋਮੀਟਰ ਪਹਿਲੇ ਚੱਲ ਕੇ ਆਈ ਹਾਂ ਤਾਂ ਕਿੰਨਾ ਹੁਣ ਤੁਰ ਕੇ ਤੁਰ ਕੇ ਆ ਗਈ ਹਾਂ। ਤੇ ਤੁਹਾਡੇ ਸਾਰੇ ਤੁਹਾਡੇ ਸਾਰਿਆਂ ਦੇ ਦੇ ਜੋਸ਼ ਨੇ ਜੋ ਇੱਕ ਵਾਰੀ ਫੇਰ ਮੈਨੂੰ ਹਿੰਮਤ ਦਿੱਤੀ ਹੈ, ਮੈਨੂੰ ਅੱਜ ਯਕੀਨ ਹੋ ਗਿਆ ਹੈ ਕਿ ਫਗਵਾੜਾ ਕੁਝ ਕਮਾਲ ਕਰਕੇ ਦਿਖਾਏਗਾ। ਜੈ ਹਿੰਦ।
ਮੈਂ ਬੇਨਤੀ ਕਰੂੰਗਾ ਸਪੈਸ਼ਲ ਤੌਰ ਤੇ ਯੂ ਐਸ ਏ ਤੋਂ ਆਏ ਸਾਡੇ ਬੜੇ ਵੀਰ ਰਾਜਾ ਸੋਢੀ ਜੀ ਨੂੰ ਕਿ ਉਹ ਵੀ ਆਪ ਸਾਰਾ ਧੰਨਵਾਦ।
ਦਾ ਉਹਨਾਂ ਦੇ ਉਤਸ਼ਾਹ ਦਾ, ਤੁਹਾਡੇ ਉਤਸ਼ਾਹ ਦਾ ਮੈਂ ਧੰਨਵਾਦ ਕਰਦਾ, ਦਿਲੋਂ ਰਿਣੀ ਆ। ਤੁਸੀਂ ਸਾਰਿਆਂ ਨੇ ਇਦਾਂ ਦੇ ਮੌਸਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਔਰ ਕਾਂਗਰਸ ਦੇ ਇਸ ਰੋਡ ਸ਼ੋਅ ਦੇ ਵਿੱਚ ਇੱਕ ਜਾਨ ਫੂਕੀ। ਇਹ ਮੈਸੇਜ, ਇਹ ਇੰਨਾ ਹੀ ਮੈਸੇਜ ਨਹੀਂ ਹੈਗਾ, ਇਹ ਮੈਸੇਜ ਦੂਰ ਤੱਕ ਜਾਏਗਾ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਮੈਡਮ ਜੀ, ਜੋ ਧਾਲੀਵਾਲ ਸਾਹਿਬ ਉਹਨਾਂ ਦੀ ਮਿਹਨਤ ਆ ਔਰ ਫਗਵਾੜਾ ਦੇ ਸਾਰੇ ਵਰਕਰਾਂ ਦਾ, ਸਾਰੇ ਲੀਡਰ ਸਾਹਿਬਾਨਾਂ ਦਾ ਔਰ ਸਾਰੀ ਫਰੰਟ ਆਰਗੇਨਾਈਜੇਸ਼ਨ ਦਾ, ਚਾਹੇ ਮਹਿਲਾ ਕਾਂਗਰਸ ਹੋਵੇ, ਯੂਥ ਕਾਂਗਰਸ ਹੋਵੇ, ਇਹਨਾਂ ਸਾਰਿਆਂ ਦਾ, ਮੇਨ ਕਾਂਗਰਸ ਹੋਵੇ, ਪ੍ਰਧਾਨ ਸਾਹਿਬਾਨਾਂ ਦਾ, ਪਿੰਡਾਂ ਦੇ ਸਰਪੰਚਾਂ ਦਾ, ਪੰਚਾਂ ਦਾ, ਲੰਬੜਦਾਰਾਂ ਦਾ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ ਇਕੱਠਤਾ ਦਿਖਾਈ। ਸਭ ਤੋਂ ਵੱ- ਵੱਡੀ ਗੱਲ ਮੈਡਮ, ਅੱਜ ਇਸ ਅ, ਮੰਚ ਤੇ ਔਰ ਇਸ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਮਿਲੀ ਆ ਕਿ ਕਾਂਗਰਸ ਇਕਜੁੱਟ ਆ।
ਸਾਡੇ ਨਾਲ ਕੌਣ?
ਬਹੁਤ ਵਧੀਆ।
ਕਿੰਨੀਆਂ ਮਰਜ਼ੀ ਫੋਟੋਆਂ।
ਇੱਧਰ ਦੇਖੋ, ਇੱਧਰ ਕਾਲੇ, ਇੱਧਰ ਦੇਖੋ। ਚਲੋ ਹੋ ਗਈ।